これ。 ਦੇ ਅੰਦਰ ਆਇਓ ਜੇ ਨਹੀਂ ਨਿਕਲਦੇ ਬੇਨੋ ਤੇ ਤੁਹਾਨੂੰ ਲੱਗਦੀ ਆ ਆ ਨੰਗਣ ਨੂੰ ਬੜਾ ਹੈ ਬੜੀ ਜਣੀ ਹੈ ਪਿਆਰੇ ਕਿਤੇ ਕਿਤੇ ਕੀ ਇਹ ਕਹਿ ਰਹੇ ਪ੍ਰੈਸ਼ਨ ਕਾਰਡ ਹੋ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸ਼ੇਰੇ ਪੰਜਾਬ ਸਿੰਘ ਆਮ ਆਦਮੀ ਪਾਰਟੀ ਵਾਰਡ ਨੰਬਰ 42 ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਦਖਣੀ ਐਮ ਐਲ ਏ ਡਾਕਟਰ ਇੰਦਰਪ੍ਰੀਤ ਸਿੰਘ ਨਿੰਜਰ ਉਹਨਾਂ ਦਾ ਅੱਜ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਸਾਡੇ ਦਫ਼ਤਰ ਤੋਂ ਜਿਹੜੇ ਨੀਲੇ ਕਾਰਡ ਸਾਡੇ ਕੋਲ ਬਣ ਕੇ ਆਏ ਸੀ ਉਹ ਅੱਜ ਹੀ ਕਾਰਡ ਵੰਡੇ ਨੇ ਡਾਕਟਰ ਸਾਹਿਬ ਨੇ ਆਪ ਖੁਦ ਪਹੁੰਚਣਾ ਸੀ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਗਵਾਈ ਦੇ ਵਿੱਚ ਇਹ ਕਾਰਡ ਵੰਡੇ ਜਾਂਦੇ ਉਹਨਾਂ ਨੂੰ ਚੰਡੀਗੜ੍ਹ ਜਾਣਾ ਪੈ ਗਿਆ ਵਾ ਬਹੁਤ ਜ਼ਰੂਰੀ ਮੀਟਿੰਗ ਉੱਥੇ ਉਹਨਾਂ ਦੇ ਪੀਏ ਨਮਨੀਤ ਸ਼ਰਮਾ ਉਹ ਅੱਜ ਪੁੰਚੇ ਨੇ ਤੇ ਉਹ ਆਪਣੇ ਹੱਥਾਂ ਨਾਲ ਆਪ ਕਾਰਡ ਵੰਡ ਕੇ ਗਏ ਨੇ ਅਸੀਂ ਡਾਕਟਰ ਸਾਹਿਬ ਦਾ ਬਹੁਤ-ਬਹੁਤ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦੇ ਹਾਂ ਜਿਸ ਤਰ੍ਹਾਂ ਮੈਂ ਆਪ ਜੀ ਨੂੰ ਦੱਸਿਆ ਵਾ ਕਿ ਸਾਡੇ ਦਫ਼ਤਰ ਤੋਂ ਤਕਰੀਬਨ ਅਸੀਂ 175 ਕਾਰਡ ਅਸੀਂ ਭੇਜੇ ਸੀ ਤੇ ਉਹਨਾਂ ਵਿੱਚੋਂ ਤਕਰੀਬਨ 80 ਕਾਰਡ ਅੱਜ ਬਣ ਕੇ ਆ ਗਏ ਨੇ ਜਿਹੜੇ ਅਸੀਂ ਵੰਡ ਚੁੱਕੇ ਹਾਂ ਆਸ ਕਰਦੇ ਹਾਂ ਕਿ ਜਿਹੜੇ ਬਾਕੀ ਕਾਰਡ ਰਹਿ ਗਏ ਨੇ ਉਹ ਵੀ ਬਹੁਤ ਛੇਤੀ ਬਣ ਜਾਣਗੇ ਤੇ ਅਸੀਂ ਉਹ ਵੀ ਕਾਰਡ ਅੱਗੇ ਲੋਕਾਂ ਦੇ ਘਰ-ਘਰ ਜਾ ਕੇ ਲੋਕਾਂ ਨੂੰ ਪਹੁੰਚਾਵਾਂਗੇ ਮੈਂ ਖਮੇਂਦਾ ਵੀ ਇੰਸਪੈਕਟਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜ ਨੇ ਸਾਰੇ ਬਹੁਤ ਵਧੀਆ ਹੋ ਰਹੇ ਨੇ ਇਸੇ ਤਰ੍ਹਾਂ ਗਾਵੇਂ ਜੀ ਸਾਰੇ ਕੰਮ ਕਰਦੇ ਰਹਿਣਗੇ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਕੋਈ ਪਰੇਸ਼ਾਨੀ ਹੋਵੇ ਉਹ ਇਸ ਦਫ਼ਤਰ ਦੇ ਵਿੱਚ ਆਣ ਕੇ ਸਾਨੂੰ ਮਿਲਣਾ ਅਸੀਂ ਡਾਕਟਰ ਸਾਹਿਬ ਕੋਲ ਕਹਿ ਕੇ ਕਿ ਉਹਦਾ ਬਹੁਤ ਜਲਦੀ ਹੱਲ ਕਰਵਾਇ ਜਾਊਗਾ